ਕੋਈ ਨਹੀਂ, ਠੀਕ। ਬਿਸਮਿੱਲਾਹਿਰਰਹਿਮਾਨਿਰਰਹੀਮ। ਸ਼ੁਰੂ ਕਰਦਾ ਹਾਂ ਅੱਲਾਹ ਤਾਲਾ ਦੇ ਨਾਂ ਤੋਂ ਜੋ ਬੜਾ ਮਿਹਰਬਾਨ ਤੇ ਨਿਹਾਇਤ ਹੀ ਰਹਿਮ ਕਰਨ ਵਾਲਾ ਹੈ। ਧੰਨ ਧੰਨ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਅੱਜ ਅਸੀਂ ਸਾਰੇ ਪਵਿੱਤਰ ਵੇਈਂ ਨਦੀ, ਜਿਹਨੂੰ ਕਿ ਸਮੇਂ ਦੀ ਮਾਰ ਨੇ ਕਾਲੀ ਵੇਈਂ ਦਾ ਨਾਂ ਦੇ ਦਿੱਤਾ ਸੀਗਾ, ਉਸ ਨੂੰ ਬਿਲਕੁਲ ਸਵੱਛ ਤੇ ਸੁੰਦਰ ਬਣਾਏ ਹੋਏ 25 ਸਾਲ ਅੱਜ ਮੁਕੰਮਲ ਹੋਏ ਤੇ ਇਹਨਾਂ 25 ਸਾਲਾਂ ਦੀ ਇੱਕ ਲੰਬੀ ਦਾਸਤਾਨ ਦੀ ਮੁਬਾਰਕਬਾਦ ਦੇਣ ਲਈ ਸੰਤ ਸੀਚੇਵਾਲ ਜੀ ਦੇ ਨਿਰਮਲ ਕੁਟੀਆ ਵਿਖੇ ਅਸੀਂ ਸਾਰੇ ਅੱਜ ਇਕੱਠੇ ਹੋਏ ਹਾਂ। ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦਾ ਕਿ ਇਹ 25 ਸਾਲ ਜਿਹੜੇ ਨੇ, ਇਹ 25 ਸਾਲ ਸਿਰਫ 25 ਸਾਲ ਹੀ ਨਹੀਂ, ਇਹ ਇਨਕਲਾਬ ਦੇ ਸਾਲ ਨੇ, ਮਿਹਨਤ ਦੇ ਸਾਲ ਨੇ, ਭਾਈਚਾਰੇ ਦੇ ਸਾਲ ਨੇ, ਏਕਤਾ ਦੇ ਸਾਲ ਨੇ, ਮੁਹੱਬਤ ਦੀ ਮਿਸਾਲ ਨੇ। ਇਹ 25 ਵਰ੍ਹੇ ਆਉਣ ਵਾਲੇ ਸਮੇਂ 'ਚ ਸਾਡੀਆਂ ਨਸਲਾਂ ਦੇ ਲਈ 25,000 ਸਾਲ ਤੱਕ ਲੋਕੀ ਯਾਦ ਕਰਨਗੇ ਕਿ ਇੱਕ ਮਰਦੇ ਕਲੰਦਰ ਸੀਗਾ ਜਿਸ ਨੇ ਕਾਲੀ ਵੇਈਂ ਨੂੰ ਵਾਪਸ ਵੇਈਂ ਨਦੀ ਦੇ ਵਿੱਚ ਤਬਦੀਲ ਕਰ ਦਿੱਤਾ। ਤੇ ਅੱਜ ਭਾਰਤ ਦੇ ਵਿੱਚ ਜਿੱਥੇ ਅਲੱਗ-ਅਲੱਗ ਲੋਕ ਧਰਮਾਂ ਦੇ ਨਾਂ ਤੇ ਵੰਡੀਆਂ ਪਾ ਰਹੇ ਹੈ, ਉੱਥੇ ਇੱਕ ਵਾਰ ਫਿਰ ਧੰਨ ਧੰਨ ਗੁਰੂ ਨਾਨਕ ਦੇਵ ਜੀ ਦੀ ਇਸ ਪਵਿੱਤਰ ਧਰਤੀ ਤੋਂ ਸੰਤ ਸੀਚੇਵਾਲ ਜੀ ਔਰ ਸਰਵ ਧਰਮਾਂ ਦੇ ਆਗੂ ਔਰ ਅਲੱਗ-ਅਲੱਗ ਸੰਸਥਾਵਾਂ ਦੇ ਮੁਖੀ ਜਿਹੜੇ ਨੇ, ਇਹ ਇੱਕੋ ਹੀ ਜਗ੍ਹਾ ਇਕੱਠੇ ਹੋ ਕੇ ਸੁਨੇਹਾ ਦੇ ਰਹੇ ਨੇ ਕਿ ਪੰਜਾਬ ਦੀ ਧਰਤੀ 'ਚ, ਪੰਜਾਬ ਦੇ ਵਿੱਚ ਮਿੱਠੀ ਕਣਕ ਤਾਂ ਬੋਈ ਜਾ ਸਕਦੀ ਹੈ, ਨਫ਼ਰਤ ਦਾ ਬੀਜ ਨਹੀਂ ਬੋਇਆ ਜਾ ਸਕਦਾ। ਆਓ ਆਪਾਂ ਰਲ ਮਿਲ ਕੇ ਇਸ ਨਫ਼ਰਤ ਨੂੰ ਪੂਰੇ ਦੇਸ਼ 'ਚੋਂ ਖਤਮ ਕਰਨ ਦੇ ਲਈ ਜਿਹੜਾ ਉਹ ਐਲਾਨ ਕਰੀਏ, ਉਹ ਵੀ ਅੱਜ ਨਿਰਮਲ ਕੁਟੀਆ ਤੋਂ ਹੀ ਕੀਤਾ ਜਾਣਾ ਚਾਹੀਦਾ ਹੈ। ਜੰਗੇ ਆਜ਼ਾਦੀ ਦੇ ਸਮੇਂ ਅੰਗਰੇਜ਼ਾਂ ਨੇ ਸਟੇਸ਼ਨਾਂ ਦੇ ਉੱਤੇ ਘੜੇ ਰਖਵਾ ਦਿੱਤੇ ਸੀਗੇ ਔਰ ਉਹਨਾਂ ਤੇ ਲਿਖ ਦਿੱਤਾ ਸੀ ਕਿ ਹਿੰਦੂ ਪਾਣੀ, ਮੁਸਲਮਾਨ ਪਾਣੀ। ਔਰ ਜਦ ਟ੍ਰੇਨ ਆਂਦੀ ਸੀ, ਆਵਾਜ਼ ਲਾਉਂਦੇ ਸੀ ਪਾਣੀ ਪਿਲਾਉਣ ਵਾਲੇ ਕਿ ਹਿੰਦੂ ਪਾਣੀ ਪੀਓ, ਮੁਸਲਮਾਨ ਪਾਣੀ ਪੀਓ। ਤੇ 1936 ਵਿੱਚ ਲੁਧਿਆਣਾ ਦੇ ਸਭ ਤੋਂ ਵੱਡੇ ਆਜ਼ਾਦੀ ਘੁਲਾਟੀਏ ਮੌਲਾਨਾ ਹਬੀਬੁਰ ਰਹਿਮਾਨ ਲੁਧਿਆਣਵੀ ਨੇ ਸਾਰੇ ਹਿੰਦੂ, ਸਿੱਖ, ਮੁਸਲਮਾਨਾਂ ਨੂੰ ਘਾਹ ਮੰਡੀ ਚੌਂਕ 'ਚ ਇਕੱਠੇ ਕੀਤਾ ਤੇ ਪੁੱਛਿਆ, ਮੁਲਕ ਆਜ਼ਾਦ ਕਰਾਣਾ ਹੈ? ਉਹ ਕਹਿੰਦੇ, ਹਾਂ ਜੀ, ਕਰਾਣਾ ਹੈ। ਕਹਿੰਦਾ, ਫਿਰ ਇਹ ਘੜੇ ਭੰਨ ਕੇ ਇੱਕੋ ਹੀ ਪਾਣੀ ਪੀਣਾ ਹੋਏਗਾ, ਤਾਂ ਮੁਲਕ ਆਜ਼ਾਦ ਹੋਏਗਾ। ਆਪਾਂ ਪੰਜਾਬੀਆਂ ਨੇ ਉਦੋਂ ਵੀ ਨਫ਼ਰਤ ਦੇ ਘੜੇ ਭੰਨੇ, ਇੱਕੋ ਹੀ ਦਰਿਆ ਤੋਂ ਪਾਣੀ ਪੀਤਾ ਹੈ। ਅੱਜ ਫਿਰ ਇਹ ਨਫ਼ਰਤ ਦੇ ਘੜੇ ਭੰਨਣ ਦੀ ਜ਼ਿੰਮੇਵਾਰੀ ਜਿਹੜੀ ਹੈ, ਉਹ ਪੰਜਾਬੀਆਂ ਦੇ ਮੋਢੇ ਦੇ ਉੱਤੇ ਦੁਬਾਰਾ ਆ ਗਈ ਹੈ। ਤੇ ਸੰਤ ਸੀਚੇਵਾਲ ਜੀ ਨੂੰ ਮੈਂ ਤੁਹਾਨੂੰ ਮੁਬਾਰਕਾਂ ਦੇਣਾ ਚਾਹੁੰਦਾ। ਸੰਤ ਤਾਂ ਬਹੁਤ ਸਾਰੇ ਨੇ ਔਰ ਸਾਰੇ ਸਤਿਕਾਰਯੋਗ ਨੇ, ਸਾਰੇ ਆਪਣੀ ਆਪਣੀ ਜਗ੍ਹਾ ਸੇਵਾ ਕਰ ਰਹੇ ਨੇ, ਲੇਕਿਨ ਪਰਿਆਵਰਣ ਦੀ ਜਿਹੜੀ ਸੇਵਾ ਹੈ, ਪਾਣੀ ਨੂੰ ਸਵੱਛ ਕਰਨ ਦੀ ਜਿਹੜੀ ਸੇਵਾ ਹੈ, ਦਰਖਤਾਂ ਨੂੰ ਬਚਾਉਣ ਦੀ ਜਿਹੜੀ ਸੇਵਾ ਹੈ, ਇਹ ਪੂਰੀ ਇਨਸਾਨੀਅਤ ਨੂੰ ਬਚਾਉਣ ਲਈ ਹੈ, ਕਿਉਂਕਿ ਸਾਹ ਤਾਂ ਹਿੰਦੂ, ਸਿੱਖ, ਮੁਸਲਮਾਨ, ਈਸਾਈ, ਜੈਨੀ, ਬੋਧੀ ਇੱਕੋ ਹੀ ਹਵਾ ਦੇ ਵਿੱਚ ਲੈਂਦੇ ਨੇ, ਉਹ ਧਰਮ ਨਹੀਂ ਵੰਡੇ ਹੋਏ। ਇਸ ਲਈ ਜੋ ਇਹ ਕੰਮ ਕਰਦੇ ਪਏ ਨੇ, ਇਹ ਕਾਬਿਲੇ ਤਾਰੀਫ ਵੀ ਹੈ ਤੇ ਇਹਨਾਂ ਦੇ ਪਿੱਛੇ ਤੁਰਨ ਵਾਲਾ ਵੀ ਹੈ। ਮੈਂ ਇਹਨਾਂ ਨੂੰ ਯਕੀਨ ਦਿਲਾਉਣਾ ਚਾਹੁੰਦਾ ਪੰਜਾਬ ਦੇ ਮੁਸਲਮਾਨਾਂ ਵੱਲੋਂ ਵੀ ਔਰ ਸਮੂਹ ਪੰਜਾਬੀਆਂ ਵੱਲੋਂ ਕਿ ਜਦ ਵੀ ਕਦੀ ਤੁਸੀਂ ਨਿਕਲੋਗੇ, ਸਮੁੱਚਾ ਪੰਜਾਬ ਤੁਹਾਡੀ ਸੋਚ ਦੇ ਉੱਤੇ ਪਹਿਰਾ ਦੇਗਾ, ਇਨਸ਼ਾਅੱਲਾ ਤਾਲਾ। ਨਫ਼ਰਤ ਦੀ ਇਸ ਦੁਨੀਆ 'ਚ ਇਹ ਗੱਲ ਯਾਦ ਰੱਖਣੀ ਹੈ ਕਿ ਧੰਨ ਧੰਨ ਗੁਰੂ ਨਾਨਕ ਦੇਵ ਜੀ ਦੇ ਸੱਜੇ ਖੱਬੇ ਭਾਈ ਲਾਲੋ ਤੇ ਭਾਈ ਮਰਦਾਨਾ ਸੀ। ਫਿਰ ਜਦੋਂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ, ਦਸ਼ਮੇਸ਼ ਪਿਤਾ ਨੇ ਵਕਤ ਦੇ ਜ਼ਾਲਮਾਂ ਦੇ ਖਿਲਾਫ ਜਦ ਆਪਣੀ ਆਵਾਜ਼ ਬੁਲੰਦ ਕੀਤੀ ਤੇ ਨਬੀ ਖਾਂ ਤੇ ਗਨੀ ਖਾਂ ਨੇ ਉਹਨਾਂ ਨੂੰ ਉੱਚ ਦਾ ਪੀਰ ਬਣਾ ਕੇ ਆਪਣੇ ਮੋਢੇ ਚੱਕਿਆ। ਪੀਰ ਬੁੱਧੂ ਸ਼ਾਹ ਨੇ ਆਪਣੀ ਕੁਰਬਾਨੀਆਂ ਪੇਸ਼ ਕੀਤੀਆਂ ਔਰ ਫਿਰ ਟੋਡਰਮਲ ਦੀਵਾਨ ਵਰਗੇ ਬਹਾਦਰ ਹਿੰਦੂ ਨੇ ਅੱਗੇ ਵਧ ਕੇ ਆਪਣੀ ਕੁਰਬਾਨੀ ਪੇਸ਼ ਕੀਤੀ ਹੈ। ਪੰਜਾਬੀਆਂ ਦੇ DNA ਦੇ ਵਿੱਚ ਨਫ਼ਰਤ ਨਹੀਂ ਹੈ। ਪੰਜਾਬੀ ਮੁਹੱਬਤ ਦੇ ਲਈ ਲੜਦੇ ਹੈ, ਅਣਖ ਦੇ ਲਈ ਲੜਦੇ ਹੈ। ਅਸੀਂ ਆਪਣੀ ਅਣਖ ਦੇ ਨਾਲ ਕਦੀ ਸਮਝੌਤਾ ਨਹੀਂ ਹੋਣ ਦਿਆਂਗੇ, ਇਨਸ਼ਾਅੱਲਾ ਤਾਲਾ। ਤੇ ਇਹਨਾਂ ਹੀ ਅੱਖਰਾਂ ਦੇ ਨਾਲ ਇੱਕ ਵਾਰ ਫਿਰ ਮੁਬਾਰਕਬਾਦ ਵੀ ਦਿੰਨਾ। ਸਾਡੇ ਤਾਂ ਲੁਧਿਆਣੇ ਪਹੁੰਚ ਕੇ ਅਸੀਂ ਤਾਂ ਇਹਨਾਂ ਦੇ ਜ਼ਿਆਦਾ ਰਿਣੀ ਆਂ। ਲੁਧਿਆਣੇ ਬੁੱਢੇ ਦਰਿਆ ਦਾ ਨਾਂ ਬੁੱਢਾ ਨਾਲਾ ਹੋ ਗਿਆ ਤੇ ਬਾਬਾ ਜੀ ਨੇ ਪਿਛਲੇ 6-7 ਮਹੀਨੇ 'ਚ ਹੀ ਸਾਡੀ ਸੈਂਟਰਲ ਜੇਲ੍ਹ ਤੱਕ ਪਿੱਛੋਂ ਜਿੱਥੋਂ ਪਾਣੀ ਆ ਰਿਹਾ ਹੈ, ਬਲੀਆਵਾਲ ਤੋਂ ਵੀ ਪਿੱਛੋਂ, ਉੱਥੇ ਤੱਕ ਪਾਣੀ ਜਿਹੜਾ ਬਿਲਕੁਲ ਸਾਫ਼ ਕਰ ਦਿੱਤਾ। ਲੁਧਿਆਣੇ ਵਾਲੇ ਤਾਂ ਉਦਾਂ ਹੀ ਇਹਨਾਂ ਦੇ ਰਿਣੀ ਨੇ ਕਿ ਇਹ ਬੁੱਢੇ ਦਰਿਆ ਨੂੰ ਵਾਪਸ ਦਰਿਆ ਬਣਾਉਣ ਲਈ ਕੰਮ ਕਰਦੇ ਪਏ ਨੇ। ਇੱਕ ਵਾਰ ਫਿਰ ਇਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਨਾ ਔਰ ਮੈਂ ਉਮੀਦ ਕਰਦਾ ਕਿ ਅਗਲੇ ਸਾਲ ਫਿਰ ਤੁਹਾਡੇ ਨਾਲ ਇਨਸ਼ਾਅੱਲਾ ਤਾਲਾ ਇੱਥੇ ਸਾਂਝ ਪਾਵਾਂਗੇ। ਬਹੁਤ ਬਹੁਤ ਧੰਨਵਾਦ।